ਭਗਵੰਤ ਮਾਨ ਨਾ ਉਹ ਜਿਵੇਂ ਆਪਾਂ ਉਹਨੂੰ ਵੋਟਾਂ ਪਾਈਆਂ ਸੀ ਵੀ ਇੱਕ ਭੈਣ ਤੇ ਗਿਆਰਾਂ ਸੌ ਰੁਪਏ ਬਣੂਗਾ, ਆ ਲੋ ਉਹਨੇ ਭੇਜਿਆ। ਇੱਧਰ ਆ ਜਾਓ ਪਿੱਛੋਂ ਵੀਰ। ਉਹਦਾ ਝੂਠਾ ਲਾਰਾ ਹੋ ਜਾਂ ਮੇਰਾ ਲਾਰਾ। ਆ ਲਓ। ਅਸਲੀ ਵੀ ਦੇ ਦਿਆਂਗੇ ਭਾਬੀ, ਕਮਾਲ ਹੋ ਗਈ। ਅਸਲੀ ਵੀ ਦੇ ਦਿਆਂਗੇ। ਵੀ ਆਦਮੀ ਥਾ ਆਪਦੀ ਗੱਪੀ।
ਪੰਜਾਬ ਸਰਕਾਰ ਦੇ ਝੂਠੇ ਲਾਰਿਆਂ ਤੋਂ ਬਾਅਦ ਮਹਿਲਾਵਾਂ ਨੂੰ ਪੰਜਾਬ ਸਰਕਾਰ ਦੇ ਵਾਅਦਾ ਦਾਵਨ ਤੋਂ ਬਾਅਦ ਵਿਜੇ ਕੁਮਾਰ ਐਮਸੀ ਨੇ ਦਿੱਤੇ ਮਹਿਲਾਵਾਂ ਨੂੰ ਗਿਆਰਾਂ ਸੌ ਦੇ ਨਕਲੀ ਨੋਟ। ਵਿਜੇ ਕੁਮਾਰ ਐਮਸੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਖਿਆ ਕਿ ਪੰਜਾਬ ਸਰਕਾਰ ਨੇ ਤਿੰਨ ਸਾਲ ਪਹਿਲਾਂ ਸਰਕਾਰ ਬਣਨ ਤੋਂ ਪਹਿਲਾਂ ਪੰਜਾਬ ਦੀਆਂ ਬੀਬੀਆਂ ਨੂੰ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੇਗੀ ਤਾਂ ਹਰ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਏ ਦਿੱਤਾ ਜਾਵੇਗਾ, ਪਰ ਇਹ ਮਿਸਾਲ ਸਰਕਾਰ ਦੇ ਪੂਰੇ ਹੋ ਚੁੱਕੇ ਨੇ, ਮਹਿਲਾਵਾਂ ਨੂੰ ਹਜ਼ਾਰ ਰੁਪਇਆ ਨਹੀਂ ਦਿੱਤਾ ਗਿਆ, ਜਿਸ ਦੇ ਚੱਲਦੇ ਅੱਜ ਮੈਂ ਮਹਿਲਾਵਾਂ ਨੂੰ ਦੱਸਿਆ ਕਿ ਸਰਕਾਰ ਇਹ ਝੂਠੇ ਲਾਰਿਆਂ ਦੇ ਚੱਲਦੇ ਸਰਕਾਰ ਨੇ ਮੈਨੂੰ ਤੁਹਾਨੂੰ ਦੇਣ ਵਾਸਤੇ ਨਕਲੀ ਨੋਟ ਭੇਜੇ ਨੇ, ਤਾਂ ਜੋ ਮੈਂ ਤੁਹਾਨੂੰ ਇਹ ਦੇ ਰਿਹਾ ਤੇ ਤੁਹਾਨੂੰ ਗੱਲ ਵੀ ਦੱਸ ਰਿਹਾ। ਪਿੰਡ ਦੀ ਮਹਿਲਾਵਾਂ ਨੇ ਗਿਆਰਾਂ ਸੌ ਰੁਪਏ ਦੇ ਲੈਣ ਤੋਂ ਵੀ ਇਨਕਾਰ ਕਰ ਦਿੱਤਾ ਹੈ। ਆਖਿਆ ਕਿ ਸਾਡੇ ਤਾਂ ਤਿੰਨ ਸਾਲਾਂ ਦੇ ਛੱਤੀ ਹਜ਼ਾਰ ਰੁਪਏ ਬਣਦੇ ਨੇ, ਹੁਣ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਹੋਣਗੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਸ ਦਾ ਸਬਕ ਸਿਖਾਵਾਂਗੇ।
ਨਹੀਂ ਲੈਣੇ ਪੈਸੇ? ਪੈਸੇ ਉਹ ਕਹਿੰਦੇ ਇਹਨਾਂ ਉਹਦੇ ਮੱਥੇ ਮਾਰੋ, ਕਹਿੰਦੀ ਝੂਠ ਮਾਰਦਾ, ਕਹਿੰਦੀ ਇਹ ਝੂਠਾ ਬੰਦਾ ਹੈ। ਦੇਖੋ, ਪੰਜ ਝੂਠ ਉਹਨੇ ਸਭ ਤੋਂ ਵੱਡੇ ਐ, ਪੱਚੀ ਪੱਚੀ ਪੰਜਾਹ, ਉਹਦੇ ਝੂਠ ਲੱਭ ਕੇ ਦਿਖਾ। ਪਹਿਲਾਂ ਉਹ ਕਹਿੰਦੇ ਸੀ ਅਸੀਂ ਰਾਜਨੀਤੀ 'ਚ ਨਹੀਂ ਆਂਦੇ, ਫਿਰ ਉਹ ਰਾਜਨੀਤੀ 'ਚ ਆਏ। ਫਿਰ ਉਹ ਕਹਿੰਦੇ ਸੀ ਵੀ ਅਸੀਂ ਕਾਂਗਰਸ ਨਾਲ ਸਮਝੌਤਾ ਨਹੀਂ ਕਰਦੇ, ਫਿਰ ਉਹਨਾਂ ਨੇ ਸਮਝੌਤਾ ਕੀਤਾ। ਫਿਰ ਉਹ ਕਹਿੰਦੇ ਸੀ ਕਿ ਅਸੀਂ ਕੋਠੀਆਂ ਨਹੀਂ ਲੈਂਦੇ, ਫਿਰ ਉਹਨਾਂ ਨੇ ਕੋਠੀਆਂ ਲਈਆਂ। ਫਿਰ ਉਹ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲੈਂਦੇ, ਫਿਰ ਉਹਨਾਂ ਨੇ ਸਿਕਿਉਰਿਟੀ ਲਈ। ਫਿਰ ਉਹ ਕਹਿੰਦੇ ਅਸੀਂ ਤਨਖਾਹ ਨਹੀਂ ਲੈਂਦੇ, ਫਿਰ ਉਹਨਾਂ ਨੇ ਤਨਖਾਹ ਲਈ। ਬਾਕੀ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ, ਜਿਹੜਾ ਉਹਨਾਂ ਦੇ ਪੱਚੀ ਗੱਪ ਲੱਭ ਕੇ ਦਿਖਾਊਗਾ, ਉਹਨੂੰ ਪੰਜ ਸੌ ਰੁਪਈਆ ਨਗਦ ਇਨਾਮ ਦਿੱਤਾ ਜਾਊਗਾ। ਤੋਂ ਪੰਜਾਬ ਦੇ ਹਾਲਾਤ ਮੈਂ ਤੁਹਾਨੂੰ ਦਿਖਾਤੇ। ਸੜਕਾਂ ਤੇ ਮੈਨੂੰ ਦੋ ਤਿੰਨ ਘੰਟੇ ਹੋ ਗਏ ਫਿਰਦਿਆਂ ਨੂੰ। ਆ ਨੋਟ ਵੰਡਦਾ ਗਿਆਰਾਂ ਗਿਆਰਾਂ ਸੌ ਰੁਪਇਆ, ਕੋਈ ਭੈਣਾਂ ਤਾਂ ਲੈ ਗਈਆਂ ਤੇ ਕਈ ਕਹਿੰਦੀਆਂ ਅਸੀਂ ਬੈਂਕ 'ਚ ਜਮ੍ਹਾਂ ਕਰਾਏਂਗੇ। ਕਹਿੰਦੀ ਗੱਪ ਮਾਰਦਾ, ਸਾਡਾ ਛੱਤੀ ਹਜ਼ਾਰ ਰੁਪਏ ਬਣਦਾ ਸੀ, ਭੇਜਿਆ ਗਿਆਰਾਂ ਸੌ, ਉਹ ਵੀ ਨਕਲੀ ਭੇਜਿਆ। ਮੈਂ ਕਿਹਾ ਜੇ ਜੇ ਉਹਦੇ ਵਾਅਦੇ ਕੀਤੇ ਸੀ, ਉਹ ਜਿਹੀਆਂ ਤੁਸੀਂ ਵੋਟਾਂ ਪਾਈਆਂ ਸੀ। ਉਹ ਕਹਿੰਦੀਆਂ ਹੁਣ ਇਹਨੂੰ ਆਹ ਜਾਦੇ ਨੂੰ ਇਹਨੇ ਛਿੱਤਰ ਮਾਰਾਂਗੇ। ਗਲੀ ਸਾਡੇ ਮਹੱਲੇ 'ਚ ਵੋਟਾਂ ਮੰਗਣ ਆਉਣ ਦੇ ਇਹਨਾਂ ਨੂੰ। ਦੇਖੋ ਹਾਲਾਤ ਪੰਜਾਬ ਦੇ ਕੀ ਬਣੇ ਪਏ ਐ, ਲੋਕ ਤਰਾਹੀ ਤਰਾਹੀ ਕਰੀ ਜਾਂਦੇ। ਤੁਸੀਂ ਦੇਖੋ, ਪੱਤਰਕਾਰ ਵੀਰ ਖੜੇ ਹੋ, ਕੋਈ ਵੀ ਲੇਡੀਜ਼ ਹੈ ਬਿਨਾਂ ਗਾਲ ਕੱਢੇ ਤੋਂ ਨਹੀਂ ਲੰਘ ਰਹੀ।
ਤੇ ਅ, ਜਿਵੇਂ ਤੁਸੀਂ ਇਹ ਵੰਡ ਰਹੇ ਹੋ, ਤੁਹਾਨੂੰ ਲੱਗਦਾ ਨਹੀਂ ਖਾਤਿਆਂ 'ਚ ਪਾਉਣੇ ਚਾਹੀਦੇ ਸੀਗੇ?
ਖਾਤੇ 'ਚ ਫਿਰ ਉਹੀ ਗੱਲ, ਆਪਾਂ ਤਾਂ ਕਰੰਟ ਦੇਣ ਵਾਲੇ ਬੰਦੇ ਆ।
ਅੱਛਾ।
ਕਿੱਥੇ ਖਾਤਾ ਖੁਲਾਵਾਂਗੇ? ਪਹਿਲਾਂ ਤਾਂ ਝੂਠ ਮਾਰਦੇ ਆ, ਤੁਸੀਂ ਝੂਠ ਮਾਰ ਕੇ ਵੀ ਗਿਆਰਾਂ ਸੌ ਰੁਪਏ ਦਵਾਂਗੇ, ਕਿਉਂ ਝੂਠ ਮਾਰਿਆ? ਹੁਣ ਤੁਸੀਂ ਕਹਿੰਦੇ ਆ ਵੀ ਅਸੀਂ ਦੇਖਾਂਗੇ ਵੀ ਤਿੰਨ ਲੱਖ ਤੋਂ ਇਨਕਮ ਘੱਟ ਆ, ਤੁਸੀਂ ਉਦੋਂ ਕਿਉਂ ਨਹੀਂ ਬੋਲਦੇ?
ਠੀਕ ਹੈ।
ਲੈ ਵੀ ਭਾਈ, ਜਿੰਦੀ ਇਨਕਮ ਇੰਨੀ ਘੱਟ ਹੋਊਗੀ, ਜਿਹੜਾ ਇਸ ਜਾਤੀ ਨਾਲ ਸੰਬੰਧ ਰੱਖਦਾ ਉਹਨੂੰ ਦਵਾਂਗੇ। ਝੂਠਾਂ ਦੀ ਪੰਡ, ਸਿਰੇ ਦਾ ਗੱਪੀ ਤੇ ਬੇ ਬੇਕਾਰ ਸਰਕਾਰ ਸਭ ਤੋਂ।
ਤੁਸੀਂ ਇੰਨੇ ਪੈਸੇ ਬੰਨੇ ਹੋ, ਕਿਉਂ ਬੰਨੇ ਗਏ ਆ?
ਪ੍ਰਧਾਨ ਜੀ, ਲੱਗਦਾ ਨਹੀਂ ਤੁਸੀਂ ਵੀ ਗਿਆਰਾਂ ਸੌ ਰੁਪਏ ਦੇ ਰਹੇ ਹੋਗੇ, ਤਿੰਨ ਸਾਲ ਤਾਂ ਹੋ ਗਏ ਗਿਆਰਾਂ ਸੌ ਤਾਂ।
ਉਹ ਛੱਤੀ ਆ, ਤਾਂ ਹੀ ਤਾਂ ਕਹੀ ਇਹਨਾਂ ਤੁਹਾਡੇ ਸਾਹਮਣੇ ਲੇਡੀ ਕਈ ਤਾਂ ਮੇਰੇ ਮੱਥੇ ਮਾਰ ਗਈਆਂ, ਕਹਿੰਦੀ ਛੱਤੀ ਹਜ਼ਾਰ ਰੁਪਏ ਦੇ ਸਾਡਾ।
ਇਹ ਵੀ ਨਕਲੀ ਆ।
ਉਹ ਨਕਲੀ, ਉਹਦੇ ਵਾਅਦੇ ਨਕਲੀ, ਮੈਂ ਨਕ ਇਹ ਨੋਟ ਨਕਲੀ। ਹੁਣ ਤੁਸੀਂ ਮੇਰੇ ਈਡੀ ਦੀ ਲੇਟ ਰੇਡ ਪਵਾਉਣੀ ਆ ਕਿ ਅਸਲੀ ਬਣਾ ਕੇ?